ਅਸ਼ੋਕ ਕਟਾਰੀਆ ਜੀ, ਪਿੰਡ ਦੇ ਮੋਹਤਬਰ ਸੀਨੀਅਰ ਵਿਅਕਤੀਆਂ ਵੱਲੋਂ ਕੀਤੀ ਜਾ ਰਹੀ ਹੈ। ਸੋ ਸਾਰੇ ਹੀ ਇਲਾਕੇ ਨੂੰ ਇਸ ਟੂਰਨਾਮੈਂਟ ਦੇ ਉਦਘਾਟਨ ਤੇ ਵਧਾਈ ਹੈ। ਹੁਣ ਬਾਲ ਜਿਹੜੀ ਹੈ ਬੱਚਿਆਂ ਦੇ ਹਵਾਲੇ।
ਇੱਥੇ ਰੱਖ ਵਾਹ ਮੁੰਡਿਆ, ਔਰ ਲੰਬੀਆਂ ਬਾਲਾਂ ਹਿੱਟ ਕਰਦੇ ਆ ਮੁੰਡੇ, ਲੰਬੀਆਂ ਬਲਾਕਾਂ ਦੇ ਮੂਹਰੇ, ਔਰ ਚੈੱਕ ਆਊਟ ਬਾਲ ਗਈ ਹੈ। ਮੈਂ ਦੇਖਦਾ ਵੀ ਦੋ ਬਰਾਬਰ ਹੋ ਗਏ ਆ। ਲਓ ਹੁਣ ਵਾਹ ਬਾਈ, ਪਰ ਨੈਟ ਹੋ ਗਿਆ ਖਿਡਾਰੀ, ਔਰ ਤਿੰਨ ਦੋ। ਔਰ ਇਹਨਾਂ ਨਾਲ ਜਿਹੜੀ ਜਾਣ ਪਹਿਚਾਣ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਔਰ ਉਧਰੇ ਤੋਂ ਆਈਆਂ ਨੇ, ਜੋ ਟਿਕਾਣੇ ਤੋਂ ਆਈਆਂ ਨੇ, ਔਰ ਨਾਲ ਰਾਜੂ ਮਾਜਰੇ ਦੀਆਂ ਜਿੰਨੇ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ, ਰੱਤੇ ਵਾਂਗੂ ਨੇ, ਫਰੀਦੇ ਵਾਂਗੂ ਨੇ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ Area Youth Alliance ਦਾ ਧੰਨਵਾਦ ਕਰਦਾ ਕਿ ਇੰਨੀਆਂ ਸ਼ਖਸੀਅਤਾਂ ਦੇ ਦਰਸ਼ਨ ਕਰਾਏ ਇਹਨਾਂ ਨੇ ਮੈਨੂੰ, ਤੇ ਦੂਜੀ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਐਡਾ ਵੱਡਾ ਟੂਰਨਾਮੈਂਟ ਤੇ ਲਗਾਤਾਰ ਇੱਕ ਮਹੀਨਾ ਚਲਾਉਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਇਹਨਾਂ ਦੀ ਟੀਮ, ਜਿਹੜਾ ਟੀਮ ਵਰਕ ਹੈ, ਮੈਨੂੰ ਬਹੁਤ ਅੱਛਾ ਲੱਗਦਾ। ਦੂਜੀ ਗੱਲ ਕਿ ਐਦਾਂ ਦੇ ਟੂਰਨਾਮੈਂਟ ਕਰਾਉਣੇ, ਉਹਨਾਂ ਦੇ ਲਈ ਮਹੀਨਾ ਟਾਈਮ ਕੱਢਣਾ, ਅੱਜ ਕੱਲ੍ਹ ਸਮਾਂ ਤੇ ਸਾਡੇ ਕੋਲ ਆਪਣੇ ਘਰ ਚਲਾਉਣ ਦਾ ਨਹੀਂ ਹੈਗਾ। ਮੈਂ ਇਹਨਾਂ ਨੂੰ ਵਾਰ-ਵਾਰ ਵਧਾਈ ਦਿੰਦਾ ਕਿ ਵਧਾਈ ਦੇ ਪਾਤਰ ਨੇ, ਪਰ ਇਹਨਾਂ ਦੇ ਇਸ ਉਪਰਾਲੇ ਦੇ ਨਾਲ ਜਿਹੜਾ ਯੂਥ ਹੈ ਉਹ ਖੇਡਾਂ ਨਾਲ ਜੁੜਿਆ ਰਹਿੰਦਾ। ਖੇਡਾਂ ਨਾਲ ਜੁੜ ਕੇ ਇਕੱਲਾ ਹੀ ਕਬੱਡੀ ਆਈਆਂ।
ਵੀ ਦੂਜੇ ਪਾਸੇ ਤੱਕਦੇ ਆ। ਪਹਿਲੇ ਔਰ ਅਗਲੇ ਮੈਚ ਦੀਆਂ ਟੀਮਾਂ ਮੇਰਾ ਵੀ ਤਿਆਰੀ ਬਣਾ ਕੇ ਆਉਣ, ਬਾਹਰੋਂ ਹੀ ਵਾਰਮ ਅਪ ਹੋ ਕੇ ਆਉਣ। ਟਕਾਰਲਾ ਤੇ ਨਾਲ ਟੀਮ ਮੇਰੇ ਵੀਰੋ ਨਵਾਂ ਪਿੰਡ ਟੱਪਰੀਆਂ, ਉਹ ਟੀਮਾਂ ਬਾਹਰੋਂ ਹੀ ਜਿਹੜੀ ਵਾਰਮ ਅਪ ਹੋ ਕੇ ਆਉਣਗੀਆਂ ਮੇਰਾ ਵੀਰ। ਦੋਨਾਂ ਟੀਮਾਂ ਨੂੰ ਬੇਨਤੀ ਹੈ ਵੀ ਬਾਲ ਜਿਹੜਾ ਸਾਡੇ ਕੋਲੋਂ ਲੈ ਲਵੇ।
ਟੀਮ ਜਿਨ੍ਹਾਂ ਨੇ ਐਡਾ ਵੱਡਾ ਕੀਤਾ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਖਾਸ ਤੌਰ ਤੇ ਜਿਸ ਤਰ੍ਹਾਂ ਦੀ ਇਹਨਾਂ ਦੀ ਟੀਮ ਹੈ, ਜਿਸ ਲੈਵਲ ਤੱਕ ਇਹ ਵਾਲੀਬਾਲ ਨੂੰ ਲੈ ਕੇ ਗਏ ਹੈ, ਮੈਂ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਬਲਾਚੌਰ ਜੇ ਪਹਿਲਾਂ ਵਾਲੀਬਾਲ ਵਿੱਚ ਹੈਗਾ ਹੈ, ਉਚਾਈਆਂ ਤੇ, ਤੁਸੀਂ ਉਹਨਾਂ ਨੂੰ ਹੋਰ ਉਚਾਈਆਂ ਤੇ ਲੈ ਕੇ ਗਏ ਹੋ। ਸ਼ਾਇਦ ਆਪਾਂ ਸੋਚ ਨਹੀਂ ਸਕਦੇ ਕਿ ਆਉਣ ਵਾਲੇ ਟਾਈਮ ਤੇ ਜਿਨ੍ਹਾਂ ਬੱਚਿਆਂ ਨੂੰ ਤੁਸੀਂ ਇਹ ਗਾਈਡੈਂਸ ਦੇ ਰਹੇ ਹੋ, ਪ੍ਰਮੋਸ਼ਨ ਕਰ ਰਹੇ ਹੋ, ਉਹਨਾਂ ਨੂੰ ਉਤਸ਼ਾਹਤ ਕਰ ਰਹੇ ਹੋ, ਉਹਨਾਂ ਦੇ ਨਾਲ ਅਸੀਂ ਪਹਿਲਾਂ ਵੀ ਦੇਖਿਆ ਕਿ ਵਾਲੀਬਾਲ ਦੀ ਗੇਮ ਤੋਂ ਸਾਡੇ ਏਰੀਆ ਤੋਂ ਕਾਫੀ ਬੱਚੇ ਜਿਹੜੇ ਆ ਉਹ ਗਵਰਨਮੈਂਟ ਜੌਬ ਲੈ ਕੇ ਆਪਣੇ ਆਪਣੇ ਉਹਨਾਂ ਨੇ ਜੀਵਨ ਬਤੀਤ ਕੀਤਾ, ਉੱਚੀਆਂ ਉਚਾਈਆਂ ਤੇ ਪਹੁੰਚੇ।
ਚੌਵੀ ਬਰਾਬਰ ਛੇ ਹੋ ਗਏ। ਹੁਣ ਮੌਕਾ ਬਣਿਆ।
ਬਾਈ ਟੀਮਾਂ ਲਈ ਜੋ ਉਪਰਾਲਾ ਕੀਤਾ ਹੈ, ਉਹ ਕਾਬਲੇ ਤਾਰੀਫ ਹੈ। ਉਹਦੇ ਲਈ ਧੰਨਵਾਦੀ ਹਾਂ ਕਿ ਸਾਰੀਆਂ ਹੀ ਪਿੰਡਾਂ ਦੀਆਂ ਟੀਮਾਂ ਨੂੰ ਖੇਡਣ ਦੇ ਲਈ ਇੱਕ ਇੱਕ ਵਾਲੀਬਾਲ ਦੀ ਬਾਲ ਸਪਾਰਟਨ ਕੰਪਨੀ ਦੀ ਇਹਨਾਂ ਵੱਲੋਂ ਦਿੱਤੀ ਜਾਣੀ ਹੈ।
ਵੀ ਦੂਜੇ ਪਾਸੇ ਤੱਕਦੇ ਆ।
ਸੋ ਉਸ ਚੀਜ਼ ਲਈ।
ਔਰ ਅਗਲੇ ਮੈਚ ਦੀਆਂ ਟੀਮਾਂ ਮੇਰਾ ਵੀ ਤਿਆਰੀ ਬਣਾ ਕੇ ਆਉਣ, ਬਾਹਰੋਂ ਹੀ ਵਰਮ ਹੋ ਕੇ ਆਉਣ। ਟਕਾਰਲਾ ਤੇ ਨਾਲ ਟੀਮ ਮੇਰੇ ਵੀਰੋ ਨਵਾਂ ਪਿੰਡ ਟੱਪਰੀਆਂ, ਉਹ ਟੀਮਾਂ ਬਾਹਰੋਂ ਹੀ ਜਿਹੜੀ ਵਰਮ ਹੋ ਕੇ ਆਉਣਗੀਆਂ। ਮੇਰਾ ਵੀਰ, ਦੋਨਾਂ ਟੀਮਾਂ ਨੂੰ ਬੇਨਤੀ ਹੈ ਵੀ ਬਾਲ ਜਿਹੜਾ ਸਾਡੇ ਕੋਲੋਂ ਲੈ ਲਵੇ।
ਆਏ ਹਾਏ ਹਾਏ, ਤਾੜੀ ਵਾਲਿਆ ਬੈਕ ਦੇਖੋ ਯਾਰ ਕਿੰਨੀ ਚੰਗੀ ਹਿੱਟ ਕਰਦਾ ਹੈ ਅਜੇ ਮੇਰੇ ਵੀਰੋ। ਔਰ ਦਸ ਦੇ ਲਈ ਮੇਰੇ ਵੀਰੋ ਪੰਜ ਸੌ ਦੇ ਵੱਡੇ ਮਾਣ ਪਿਆਰ ਅਵਤਾਰ ਭਾਜੀ ਸਾਡੇ ਪੰਜਾਬ ਪੁਲਿਸ ਖੇਡ ਕਲੱਬ ਜੀਤਪੁਰ ਵਾਲੇ, ਜਿਹੜਾ ਵੱਡਾ ਕਲੱਬ ਚਲਾਉਂਦੇ ਆ, ਔਰ ਉਹਨਾਂ ਵੱਲੋਂ। ਔਰ ਜਦੋਂ ਭੱਦੀ ਵਿੱਚ ਖੇਡਿਆ ਨਾ ਨੌਜਵਾਨੀ ਨੇ ਮੇਰੇ ਵੀਰੋ, ਜੌਂ ਦੇ ਵਿੱਚ ਜਿਹੜੀਆਂ ਬਾਲਾਂ ਪਾਈਆਂ, ਗੱਲਾਂ ਚੱਲੀਆਂ, ਜੋ ਜ਼ਿਲ੍ਹੇ ਵਿੱਚ ਖੇਡਿਆ ਉੱਥੇ ਵੀ ਇਹਨੇ ਧੱਕ ਪਾਈ ਆ। ਔਰ ਮੇਰੇ ਵੀਰੋ ਤਿਆਰ ਕੀਤੇ ਹੋਏ ਪੱਠੇ ਨੇ ਸਾਡੇ ਗੁਰਪ੍ਰੀਤ ਮਾਸਟਰ ਜੀ, ਪੀਟੀ ਮਾਸਟਰ ਸਾਡੇ ਟੱਪਰੀਆਂ ਵਾਲੇ, ਉਹਨਾਂ ਦੀ ਦੇਣ ਆ। ਪਹਿਲਾਂ ਵੀ ਬਹੁਤ ਖਿਡਾਰੀ ਜਿਹੜੇ ਤਿਆਰ ਕੀਤੇ ਆ ਬਲਾਚੌਰ ਇਲਾਕੇ ਦੇ। ਲਓ ਸਾਹਮਣੇ ਲੱਖਾ ਨਹੀਂ ਮੰਨਦਾ ਮੇਰੇ ਵੀਰੋ, ਜਾਂਦੇ ਮੈਚ ਵਿੱਚ ਨਵੀਂ ਨਵਾਂ ਉੱਠ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਇਸ ਇਲਾਕੇ ਦੀ ਬਹੁਤ ਹੀ ਅ, ਸ਼ਾਨਦਾਰ ਯੂਥ ਜਿਹੜਾ ਕਲੱਬ ਹੈ Area Youth Alliance, ਜਿਹਦੇ ਮੈਂਬਰ ਬਿਨਾਂ ਕਿਸੇ ਸਵਾਰਥ ਤੋਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਅੱਗੇ ਲੈ ਕੇ ਜਾਣ ਲਈ ਦਿਨ ਰਾਤ ਲੱਗੇ ਹੋਏ ਆ। ਸਭ ਤੋਂ ਪਹਿਲਾਂ ਮੈਂ ਵਧਾਈ ਵੀ ਦਿੰਦਾ ਇਹਨਾਂ ਨੂੰ ਤੇ ਨਾਲ ਹੀ ਜਿਹੜੇ ਇੱਥੇ ਨੌਜਵਾਨ ਖੇਡ ਰਹੇ ਆ, ਅੰਡਰ ਉੱਨੀ ਟੂਰਨਾਮੈਂਟ ਕਰਵਾਇਆ, ਇਹਨਾਂ ਦਾ ਮੈਚ ਦੇਖਣ ਤੋਂ ਬਾਅਦ ਇਹ ਮਹਿਸੂਸ ਹੁੰਦਾ ਹੈ ਕਿ ਇਹ ਇਹ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਪਲੇਅਰ ਹੈ, ਉਹਨਾਂ ਤੋਂ ਘੱਟ ਨਹੀਂ ਹੈ। ਤੇ ਮੈਂ ਸਮਝਦਾ ਕਿ ਕਮੀ ਅੱਜ ਤੱਕ ਇਹੀ ਰਹੀ ਹੈ ਕਿ ਸਾਡੇ ਤਾਂ ਇੱਥੇ ਰਾਜੂਮਾਜਰੇ ਪਿੰਡ ਤੋਂ ਬਹੁਤ ਤਕੜੇ ਪਲੇਅਰ ਨਿਕਲ ਕੇ ਆਏ, ਪਰ ਕਿਤੇ ਨਾ ਕਿਤੇ ਇਹ ਮਹਿਸੂਸ ਹੁੰਦਾ ਹੈ ਕਿ ਜਿੰਨੀਆਂ ਚੰਗੀਆਂ ਫੈਸਿਲਿਟੀਆਂ ਇੱਥੇ ਸਾਡੇ ਬੱਚਿਆਂ ਨੂੰ ਮਿਲਣੀਆਂ ਚਾਹੀਦੀਆਂ ਸੀ ਪੁਰਾਣੇ ਸਮਿਆਂ ਤੋਂ ਲੈ ਕੇ ਹੁਣ ਤੱਕ, ਉਹ ਹਜੇ ਵੀ ਅਸੀਂ ਉਸ ਜਗ੍ਹਾ ਤੱਕ ਨਹੀਂ ਪਹੁੰਚ ਸਕੇ। ਤੇ ਮੈਂ ਸਾਡੇ ਇੱਥੇ ਵੱਡੇ ਭਰਾ ਡਾਕਟਰ ਸੁਭਾਸ਼ ਸ਼ਰਮਾ ਜੀ, ਜੋ ਇੱਥੋਂ ਲੋਕ ਸਭਾ ਦਾ ਜਿਨ੍ਹਾਂ ਨੇ ਇਲੈਕਸ਼ਨ ਵੀ ਲੜਿਆ, ਤੁਸੀਂ ਬੜਾ ਮਾਣ ਸਤਿਕਾਰ ਇਸ ਪਿੰਡ ਤੋਂ, ਡਾਕਟਰ ਸਾਹਿਬ ਤੁਸੀਂ ਪਹਿਲੇ ਨੰਬਰ ਤੇ ਆਏ ਹੋ ਵੋਟਾਂ ਦੇ ਜੇ ਅਸੀਂ ਗਿਣੀਏ। ਤੇ ਇਸੇ ਕਰਕੇ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਸਾਡੇ ਟੂਰਨਾਮੈਂਟ ਤੇ, ਕਹਿੰਦੇ ਯਾਰ ਮੈਂ ਜਾਣਾ ਜ਼ਰੂਰ ਹੈ ਉੱਥੇ। ਤੇ ਆਏ ਆ ਸਾਡੀ ਪਾਰਟੀ ਦੇ ਬਹੁਤ ਵੱਡੇ।
ਹੁਣ ਮੈਂ ਬੇਨਤੀ ਕਰਾਂਗਾ ਦੋ ਮਿੰਟ, ਇੱਕ ਯਾਦਗਾਰੀ ਫੋਟੋ ਦੋਨਾਂ ਟੀਮਾਂ ਦੇ ਨਾਲ ਜਣਿਆਂ ਦੀ।
ਅਲਾਇੰਸ ਨੂੰ ਵੀ ਬੇਨਤੀ ਕਰਿਆ ਜਾਂਦਾ। ਬਾਕੀ ਮਾਈਕ ਤੇ ਤਾਂ ਕਰਦਾ ਕਿ ਮੈਨੂੰ ਲੱਗਦਾ ਕਿ ਸਾਡੇ ਜਿੰਨੇ ਵੀ ਸਪੋਰਟਸ ਨੂੰ ਪਿਆਰ ਕਰਦੇ ਆ, ਉਹ ਸਾਰੇ ਜਿਹੜੇ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਜਦ ਵੀ ਮੈਚ ਚੱਲਦਾ ਹੋਵੇ, ਉਹਦੇ ਵਿੱਚ ਕਾਈਂਡਲੀ ਕਿਸੇ ਨੂੰ ਮਾਈਕ ਨਾ ਫੜਾਏ। ਕੋਈ ਵੀ ਲੀਡਰ ਆ ਜਾਵੇ, ਕੋਈ ਵੀ ਸਮਾਜ ਸੇਵੀ ਆ ਜਾਵੇ, ਜਦ ਮੈਚ ਚੱਲਦਾ ਪਿਆ। ਹੁਣ ਸਾਡੇ ਕੋਲ ਟਾਈਮ ਹੈਗਾ, ਹੈਲੋ, ਹੁਣ ਸਾਡੇ ਕੋਲ ਟਾਈਮ ਹੈਗਾ, ਹੁਣ ਕਿਸੇ ਨੂੰ ਵੀ ਬੁਲਾ ਲਓ, ਪਰ ਜਦ ਮੈਚ ਚੱਲਦਾ ਹੁੰਦਾ, ਸਾਰੇ ਦਰਸ਼ਕਾਂ ਦਾ ਧਿਆਨ ਮੈਚ ਵਿੱਚ ਹੁੰਦਾ, ਉਹ ਮੈਚ ਤੋਂ ਵਾਪਸ ਹੀ ਫਿਰ ਧਿਆਨ ਸਾਈਡ ਹੋ ਗਿਆ। ਕੋਈ ਗੱਲ ਨਹੀਂ, ਫਿਰ ਦੋ ਮਿੰਟ ਦੇ ਕੇ ਭੇਜ ਦਿਓ ਜਾਂ ਅੱਧਾ ਦੇ ਟਾਈਮ ਤੇ ਗੱਲ ਕਰੋ, ਪਰ ਜਿਸ ਟਾਈਮ ਮੈਚ ਚੱਲਦਾ, ਔਰ ਜਿਹੜੇ ਮੇਰੇ ਦਰਸ਼ਕ ਭਰਾ ਬੈਠੇ ਆ, ਉਹ ਵੀ ਇਸ ਗੱਲ ਨੂੰ ਕਿਹਾ ਕਰੋ ਤੁਸੀਂ ਗੱਲ ਨੂੰ। ਅਗਰ ਚੱਲਦੇ ਮੈਚ ਵਿੱਚ ਕਦੇ ਕੋਈ ਵੀ ਚੱਲਦੇ ਮੈਚ ਵਿੱਚ ਕਿਤੇ ਕੋਈ ਵੀ ਪੋਲੀਟੀਕਲ ਲੀਡਰ ਗੱਲ ਕਰਦਾ, ਉਹ ਬੇਨਤੀ ਕਰ ਦੋ ਕਿ ਯਾਰ ਵਿੱਚ ਨਾ ਕਰੋ, ਜਦ ਬ੍ਰੇਕ ਆ ਜਾਵੇ। ਹੁਣ ਆ ਪੰਜ ਮਿੰਟ ਦੀ ਬ੍ਰੇਕ ਚੱਲਦੀ ਹੈ, ਚਾਹੇ ਸਾਰੇ ਇਲਾਕੇ ਦੇ ਲੀਡਰ ਇਕੱਠੇ ਕਰਕੇ ਆਪਾਂ ਬੁਲਾ ਦਈਏ, ਪਰ ਜਦ ਮੈਚ ਚੱਲਦਾ, ਸਾਡੇ ਦਰਸ਼ਕ ਵੀਰ ਸਿਰਫ ਇੱਕ ਕੰਮ ਲਈ ਆਉਂਦੇ ਆ, ਮੈਚ ਦੇਖਣ ਲਈ, ਮੈਚ ਦਾ ਨਜ਼ਾਰੇ ਲੈਣ ਲਈ ਹੈ। ਉਹਦੇ ਵਿੱਚ ਤਾਂ ਪੋਲੀਟੀਕਲ ਲੀਡਰ ਆਪਣੀਆਂ ਗੱਲਾਂ ਕਰਨ ਲੱਗ ਪੈਂਦਾ, ਉਹਦੇ ਵਿੱਚ ਕਿਸੇ ਦਾ ਇੰਟਰਸਟ ਨਹੀਂ। ਤਾਂ ਮੈਂ ਬੇਨਤੀ ਕਰੂੰਗਾ ਔਰ ਇਸ ਗੱਲ ਦੀ ਮਾਫੀ ਵੀ ਮੰਗਦਾ ਕਿ ਅੱਜ ਤੁਹਾਨੂੰ ਗੱਲ ਮਾਈਕ ਤੇ ਕਹਿ ਰਿਹਾ, ਪਰ ਸਹੀ ਗੱਲ ਆ ਹੈ, ਅਸੀਂ ਜਿੰਨੇ ਵੀ ਟੂਰਨਾਮੈਂਟ ਕਰਾਉਂਦੇ, ਉਹਦੇ ਵਿੱਚ ਇਸ ਗੱਲ ਦਾ ਧਿਆਨ ਰੱਖਦੇ ਹੁੰਦੇ ਆ, ਕਿਉਂਕਿ ਸਰਬੋਤਮ ਸਾਡੇ ਪਲੇਅਰ ਹੈ, ਉਹਦੇ ਨਾਲ ਸਾਡੇ ਦਰਸ਼ਕ ਹੈ। ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖਿਓ। ਇੱਕ ਵਾਰ ਫੇਰ ਮੈਂ ਏਰੀਆ ਯੂਥ ਨੂੰ, Area Youth Alliance ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਜਿਹੜੇ ਮੇਰੇ ਦਰਸ਼ਕ ਭਰਾ ਇੱਥੇ ਬੈਠੇ ਆ, ਤੁਸੀਂ ਵੀ ਬਹੁਤ ਬਹੁਤ ਵਧਾਈ ਦੇ ਪਾਤਰ ਹੈ, ਕਿਉਂਕਿ ਜਦ ਵੀ ਕੋਈ ਵੀ ਮੈਚ ਕਿਸੇ ਤਰੀਕੇ ਦਾ ਵੀ ਇੰਟਰਸਟ ਬਣਦਾ, ਉਹ ਤੁਹਾਡੇ ਕਰਕੇ ਬਣਦਾ। ਅੱਧੇ ਹੀ ਡਟੇ ਰਹੋ, ਆਪਣੀ ਆਪਣੀ ਟੀਮ ਨੂੰ ਸਪੋਰਟ ਕਰੋ ਤੇ ਬਲਾਚੌਰ ਤੇ ਆਪਣੀ ਕਿਰਪਾ ਬਣਾ ਕੇ ਰੱਖੋ। ਉਹਦੇ ਨਾਲ ਨਾਲ ਬੱਬੂਗਰ ਪਰਿਵਾਰ ਤੇ ਵੀ ਆਪਣੀ ਕਿਰਪਾ ਜ਼ਰੂਰ ਰੱਖਿਓ। ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।